ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੀ ਅਪਾਰ ਕਿਰਪਾ ਰਹਿਮਤ ਦਾ ਸਦਕਾ ਦੇਸ਼ ਕੌਮ ਦੀ ਸਰਵਉੱਚ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨ ਧੰਨ ਬਾਬਾ ਅਜਾਪਾਲ ਸਿੰਘ ਜੀ ਦੇ ਸਥਾਨ ਵਿਖੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਸਮੂਹ ਮੈਨੇਜਮੈਂਟ, ਸਮੂਹ ਸਟਾਫ ਦੇ ਸਹਿਯੋਗ ਦੇ ਨਾਲ ਧੰਨ ਧੰਨ ਬਾਬਾ ਅਜਾਪਾਲ ਸਿੰਘ ਜੀ ਆਪ ਜੀ ਦੇ ਸਥਾਨ ਵਿਖੇ ਸੇਵਕ ਕੋ ਸੇਵਾ ਬਣਾਈ ਹੁਕਮ ਬੂਝ ਪਰਮਪਦ ਪਾਈ ਦੇ ਮਹਾਂਵਾਕ ਅਨੁਸਾਰ ਸਫਾਈ ਦੀ ਸੇਵਾ ਆਰੰਭ ਹੋਣ ਲੱਗੀ ਹੈ। ਕਿਰਪਾ ਕਰਨੀ, ਸਮੂਹ ਸਟਾਫ ਦੇ ਸਿਰ ਤੇ, ਸਮੂਹ ਸੰਗਤਾਂ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਦਰ ਘਰ ਦੀ ਸੇਵਾ ਕਰਨ ਦੀ ਸਮਰੱਥਾ, ਬਲ ਬੁੱਧੀ, ਤਾਕਤ ਬਖਸ਼ਣੀ, ਪਿਆਰ, ਪ੍ਰੇਮ, ਭਰੋਸਾ ਬਖਸ਼ਣਾ, ਏਕਾ ਇਤਫਾਕ ਬਖਸ਼ਣਾ, ਸਮੂਹ ਸਟਾਫ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼।
ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਵਨ ਅਬੋਲ ਕਾਰਨ। ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ। ਚਿਰ ਭਇਆ।
ਦਰਸ਼ਨ ਦੇਖੈ, ਚਿਰ ਭਇਓ ਦਰਸ਼ਨ ਦੇਖੈ, ਦਰਸ਼ਨ ਦੇਖੈ, ਦਰਸ਼ਨ ਦੇਖੈ। ਬਹੁਤ ਜਨਮ ਵਿਛੜੇ ਥੇ ਮਾਧੋ, ਬਹੁਤ ਜਨਮ ਵਿਛੜੇ ਥੇ ਮਾਧੋ, ਮਾਧੋ ਮਾਧੋ ਮਾਧੋ, ਸਾਰੇ ਜਪੋ ਮਾਧੋ ਮਾਧੋ।
ਗੁਰਦੁਆਰਾ ਸਾਹਿਬ ਵਿਖੇ ਨਵਾਂ ਚਾਰਜ ਸੰਭਾਲਿਆ ਐਜ ਏ ਮੈਨੇਜਰ। ਤੁਸੀਂ ਮੈਨੇਜਰ ਦੀ ਕੁਰਸੀ ਤੇ ਬੈਠੇ ਹੋਣਾ ਚਾਹੀਦਾ ਸੀ, ਪਰ ਅੱਜ ਮੈਂ ਦੇਖ ਰਿਹਾ ਤੁਸੀਂ ਸਮੁ- ਸਮੁੱਚੇ ਮੁਲਾਜ਼ਮਾਂ ਨੂੰ ਨਾਲ ਲੈ ਕੇ ਸੇਵਾ ਸਫਾਈ ਦੀ ਜੋ ਮੁਹਿੰਮ ਵਿੱਢੀ ਹੈ ਤੁਸੀਂ ਨੇ, ਬਹੁਤ ਵਧੀਆ ਕਾਰਜ ਕਰ ਰਹੇ ਹੋ। ਕੀ ਕਹਿਣਾ ਚਾਹੁੰਦੇ ਹੋ, ਕੀ ਮਨ ਦੇ ਵਿੱਚ ਸੋਚ ਕੇ ਤੁਸੀਂ ਨੇ ਅੱਜ ਇਹ ਕਾਰਜ ਸ਼ੁਰੂ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅਸੀਂ ਗੁਰਦੁਆਰਾ ਸਾਹਿਬ ਮੈਂ ਜਦੋਂ ਆਪ ਸਾਰੇ ਪ੍ਰਬੰਧ ਆਲੇ ਦੁਆਲੇ ਗੇੜਾ ਦੇ ਕੇ ਸਾਰੇ ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਜੇ ਪਾਰਕਾਂ ਦੇ ਵਿੱਚ ਗਿਆ, ਜੋ ਮੈਨੂੰ ਇਹ ਸਫਾਈ ਬਹੁਤ ਪੱਤਾ ਛੱਤਾ ਜੋ ਪਾਰਕਾਂ ਦੇ ਵਿੱਚ ਬਹੁਤ ਮਾੜਾ ਹਾਲਤ ਸੀ ਸਫਾਈ ਦਾ, ਜੋ ਕਿ ਮੈਂ ਮੁਲਾਜ਼ਮਾਂ ਦੇ ਵਿੱਚ ਮੀਟਿੰਗ ਕਰਕੇ ਮੈਂ ਇਹਨਾਂ ਨੂੰ ਇੱਕ ਦਿਨ ਰੱਖਿਆ ਵੀ ਹਫ਼ਤੇ ਦੇ ਵਿੱਚ ਜੋ ਸਫਾਈ ਆਪਾਂ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਕਰਵਾਉਣ ਵਾਲੀ ਆ, ਆਪਾਂ ਇੱਕ ਦਿਨ ਜ਼ਰੂਰ ਦੋ ਘੰਟੇ ਨੌ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਵੀ ਸੇਵਾ ਜ਼ਰੂਰ ਕਰਨੀ ਆ। ਇਹਨਾਂ ਨੇ ਮੇਰੇ ਨਾਲ ਸਹਿਯੋਗ ਦਿੱਤਾ, ਕਹਿੰਦੇ ਠੀਕ ਆ ਮੈਨੇਜਰ ਸਾਹਿਬ ਜੀ, ਤੇ ਅਸੀਂ ਤੁਹਾਡੇ ਨਾਲ ਆ, ਜਿਵੇਂ ਤੁਹਾਡਾ ਹੁਕਮ ਹੋਊਗਾ ਅਸੀਂ ਮੰਨਾਂਗੇ। ਤੇ ਉਹ ਮੈਂ ਸੰਗਤਾਂ ਨੂੰ ਵੀ ਅਪੀਲ ਕਰਦਾ, ਵੀਰਵਾਰ ਵਾਲੇ ਦਿਨ ਹਫ਼ਤੇ 'ਚ ਇੱਕ ਦਿਨ ਹੋਇਆ ਕਰੂਗਾ ਜੋ ਨੌ ਤੋਂ ਗਿਆਰਾਂ ਸੰਗਤਾਂ ਵੀ ਆ ਕੇ ਨੌ ਤੋਂ ਗਿਆਰਾਂ ਪਾਰਕਾਂ ਵਿੱਚ ਜੋ ਆਲੇ ਦੁਆਲੇ ਸਫਾਈ ਕਰਨ ਕਰਨ ਯੋਗ ਹੈ, ਉਹ ਸਫਾਈ ਲਾ ਕੇ ਸੇਵਾ ਕਰਨਾ। ਸੇਵਾ ਦਾ ਫਲ ਜ਼ਰੂਰ ਮਿਲਦਾ। ਜੋ ਮਹਾਰਾਜ ਦੇ ਘਰੇ ਆਕਾ ਆਪਾਂ ਆ ਕੇ ਸੇਵਾ ਕਰਦੇ ਹਾਂ, ਉਹ ਆਪਾਂ ਨੂੰ ਮਹਾਰਾਜ ਬਹੁਤ ਕੁਝ ਦਿੰਦਾ ਗਾ ਤੇ ਸੇਵਾ ਦਾ ਫਲ ਜ਼ਰੂਰ ਮਿਲਦਾ ਗਾ। ਬਾ- ਲੋਕ ਇੱਧਰ ਦੂਰੋਂ ਆ ਕੇ ਸੇਵਾ ਕਰਕੇ ਮਹਾਰਾਜ ਦੇ ਘਰੋਂ ਖੁਸ਼ੀਆਂ ਪ੍ਰਾਪਤ ਕਰਦੇ ਨੇ ਤੇ ਆਪਦਾ ਸੇਵਾ ਕਰਕੇ ਆਪਦਾ ਜਬਲ ਸਫਲ ਜਨਮ ਕਰੋ ਤੇ ਸੇਵਾ ਦਾ ਫਲ ਜ਼ਰੂਰ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਬਾਬਾ ਜੀ, ਤੁਸੀਂ ਇਸ ਸਥਾਨ ਤੇ ਗੁਰੂ ਘਰ ਵਿਖੇ ਹੈੱਡ ਗ੍ਰੰਥੀ ਦੀ ਸੇਵਾਵਾਂ ਵੀ ਨਿਭਾ ਰਹੇ ਹੋ, ਪਰ ਉਹਦੇ ਨਾਲ ਨਾਲ ਅੱਜ ਤੁਹਾਡੇ ਨਾਲ ਮੈਨੇਜਰ ਸਾਹਿਬ ਵੀ ਸਫਾਈ ਅਭਿਆਨ ਦੇ ਵਿੱਚ ਲੱਗੇ ਹੋਏ ਨੇ, ਤੁਸੀਂ ਵੀ ਸਫਾਈ ਦੀਆਂ ਸੇਵਾਵਾਂ ਨਿਭਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ। ਮੇਰਾ ਮਨ ਤਨ ਸੀਤਲ ਮਹਾਂਵਾਕ ਅਨੁਸਾਰ ਅੱਜ ਹਲਕਾ ਨਾਭਾ ਨਿਵਾਸੀ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਵਿਖੇ ਦੇਸ਼ ਕੌਮੀ ਸਰਵਉੱਚ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਿਰਦੇਸ਼ਾਂ ਅਨੁਸਾਰ ਇੱਥੋਂ ਦੇ ਮੈਨੇਜਰ ਭਾਈ ਜਸਵਿੰਦਰ ਸਿੰਘ ਸਮੂਹ ਸਟਾਫ ਵੱਲੋਂ ਅੱਜ ਇੱਕ ਪਰੰਪਰਾ ਸ਼ੁਰੂ ਕੀਤੀ ਹੈ, ਜੋ ਕਿ ਸਫਾਈ ਸੇਵਾ ਦੀ ਪਰੰਪਰਾ ਹੈ। ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਵਿਖੇ, ਗੁਰਦੁਆਰਾ ਘੋੜਿਆਂ ਵਾਲਾ ਵਿਖੇ ਸਫਾਈ ਦੀ ਸੇਵਾ ਆਰੰਭ ਹੋਈ, ਜੋ ਹਰ ਹਫ਼ਤੇ ਵੀਰਵਾਰ ਨੂੰ ਸਮੂਹ ਸਟਾਫ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੋਇਆ ਕਰੇਗੀ। ਸੋ ਮੈਨੇਜਰ ਸਾਹਿਬ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ।
ਕਿਵੇਂ ਮਹਿਸੂਸ ਹੋ ਰਿਹਾ ਅੱਜ ਸੇਵਾ ਕਰਕੇ? ਕੋਈ ਮਨ ਨੂੰ ਸਕੂਨ ਮਿਲਦਾ?
ਬਹੁਤ ਜ਼ਿਆਦਾ। ਅੱਜ ਜਿੱਥੇ ਦਰਬਾਰ ਸਾਹਿਬ ਸੇਵਾ ਕਰ ਰਹੇ ਹਾਂ, ਉੱਥੇ ਹੀ ਸੰਗਤਾਂ ਦੀ ਸੇਵਾ ਤੇ ਸਫਾਈ ਦੀ ਸੇਵਾ ਕਰ ਰਹੇ ਹਾਂ। ਬਹੁਤ ਸਕੂਨ ਚੈਨ ਮਿਲ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਫਾਈ ਅਭਿਆਨ ਚਲਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਬਤ? ਸਾਰੇ ਮੁਲਾਜ਼ਮ ਤੁਸੀਂ ਆਪ ਨਾਲ ਲੱਗ ਕੇ ਸੇਵਾ ਕਰ- ਨਿਭਾ ਰਹੇ ਹੋ ਸਫਾਈ ਦੀ, ਕਿੱਦਾਂ ਲੱਗ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਬਾਣੀ ਦਾ ਫਰਮਾਨ ਹੈ, ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ। ਸਤਿਕਾਰਯੋਗ ਸਾਡੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ ਸਾਹਿਬ, ਜਿਨ੍ਹਾਂ ਨੇ ਇੱਕ ਮਈ ਤੋਂ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਮੈਨੇਜਰ ਸਾਹਿਬ ਦੀ ਸੇਵਾ ਲਾਈ ਹੈ ਬਾਬਾ ਅਜਾਪਾਲ ਸਿੰਘ ਘੋੜਿਆਂ ਵਾਲੇ ਨਾਭਾ ਵਿਖੇ, ਜਿੱਦਾਂ ਦੇ ਮੈਨੇਜਰ ਸਾਹਿਬ ਨੇ ਇਹ ਸੇਵਾ ਸੰਭਾਲੀ ਹੈ, ਇਹ ਸੇਵਾ ਗੁਰੂ ਘਰ ਦੀ ਜੋ ਕਿ ਮੁਲਾਜ਼ਮਾਂ ਨੇ ਇੱਕ ਪ੍ਰਣ ਕੀਤਾ ਹੈ, ਜੋ ਅਸੀਂ ਅੱਠ ਘੰਟੇ ਡਿਊਟੀ ਲੈਂਦੇ ਹਾਂ, ਉਹ ਆਪਣੇ ਪੈਸੇ ਲੈਂਦੇ ਹਾਂ, ਜੇ ਸੇਵਾ ਹੈ ਐਕਸਟਰਾ ਸਮੇਂ ਦੀ, ਉਹ ਸਾਡੀ ਸੇਵਾ ਹੈ। ਬਹੁਤ ਵਧੀਆ ਸਾਨੂੰ ਸ- ਪਤਾ ਲੱਗਾ ਹੈ ਵੀ ਇਹ ਸੇਵਾ ਹੋ ਰਹੀ ਹੈ। ਬਹੁਤ ਵਧੀਆ ਮਨ ਨੂੰ ਸਕੂਨ ਆਇਆ, ਕਿਉਂਕਿ ਜੇ ਘਰ ਮੰਦਰ ਮੈਲ ਸਵਾਰੇ ਕੀ ਸਾਥ ਨਾ ਜਾਈ। ਮਹਾਰਾਜ ਦੀ ਬਾਣੀ ਕਹਿੰਦੀ ਘਰ ਵੀ ਸਵਾ ਲਿਆ, ਮੰਦਰ ਸਵਾਰੇ ਸਾਥ ਨਹੀਂ, ਜਿਹੜੀ ਸੇਵਾ ਹੈ ਗੁਰੂ ਘਰ ਦੀ ਉਹ ਸਾਡੇ ਨਾਲ ਜਾਣੀ। ਸਤਿਗੁਰੂ ਜੀ ਦਾ ਪਾਵਨ ਵਚਨ ਹੈ, ਗੁਰ ਕਾ ਬਚਨ ਵਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਏ ਨਾ ਸਾਕੈ ਜਾਲੇ। ਜੋ ਗੁਰੂ ਦੀ ਸੇਵਾ ਹੈ, ਗੁਰੂ ਦੀ ਬਾਣੀ ਹੈ, ਨਾ ਇਹਨੂੰ ਪਾਣੀ ਡੁਬੋ ਸਕਦਾ, ਨਾ ਚੋਰ ਚੁਰਾ ਸਕਦਾ, ਨਾ ਅੱਗ ਸਾੜ ਸਕਦੀ ਹੈ। ਇਹ ਜੋ ਸੇਵਾ ਹੈ, ਇਹ ਸਾਡੇ ਮਨੁੱਖਾ ਜਨਮ ਸਫਲਾ ਹੈ। ਅਸੀਂ ਮੇਰ ਸਾਹਿਬ ਦਾ ਆਉਣ ਦਾ ਸਾਰੇ ਨਗਰ ਵੱਲੋਂ, ਸਾਰੇ ਸ਼ਹਿਰ ਵੱਲੋਂ, ਸਾਰੇ ਮੁਲਾਜ਼ਮਾਂ ਵੱਲੋਂ, ਸਾਰੇ ਸਟਾਫ ਵੱਲੋਂ, ਬਾਬਾ ਕਾਰ ਸੇਵਾ ਵਾਲੇ ਬਾਬਾ ਜੀ ਵੱਲੋਂ ਵੀ ਧੰਨਵਾਦ ਕਰਨੇ ਹਾਂ, ਜਿਨ੍ਹਾਂ ਆ ਕੇ ਬੜੇ ਸੁਚੱਜੇ ਢੰਗ ਦੇ ਨਾਲ ਇਹ ਸੇਵਾ ਸੰਭਾਲੀ ਹੈ। ਇਹਨਾਂ ਦੇ ਆਉਣ ਦਾ, ਆਮਦਨ ਦਾ ਧੰਨਵਾਦ, ਸੇਵਾ ਸ਼ੁਰੂ ਕਰਾਉਣ ਦਾ ਬਹੁਤ ਧੰਨਵਾਦ ਕਰਨੇ ਆ।
ਇਹ ਤਾਂ ਹੀ ਲੱਗ ਰਿਹਾ ਕਿ ਮੈਨੇਜਰ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਕੰਮ ਲਾਤਾ।
ਨਹੀਂ ਨਹੀਂ ਜੀ, ਇਹ ਤਾਂ ਵੇਖੋ ਜੀ ਸੇਵਾ ਹੈ। ਆਪਾਂ ਕਬੀਰ ਸਾਹਿਬ ਦਾ ਸ਼ਬਦ ਹੈ ਨਾ, ਕਬੀਰ ਸੇਵਾ ਕੋ ਦੋਈ ਭਲੇ। ਬਾਬਾ ਅਮਰਦਾਸ ਜੀ ਮਹਾਰਾਜ ਨੇ ਸੇਵਾ ਕੀਤੀ, ਗਾਗਰ ਲਿਆ ਕੇ ਜਲ ਢੋਇਆ। ਤੇ ਪਿਆਰਿਓ, ਅੱਜ ਬਾਣੀ ਦੇ ਵਿੱਚ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਤੀਸਰੇ ਸ਼ਬਦ ਦੇ ਵਿੱਚ ਬਾਣੀ ਹੈ ਗੁਰੂ ਅਮਰਦਾਸ ਜੀ ਮਹਾਰਾਜ ਦੀ। ਜੇ ਸੇਵਾ ਕਰਾਂਗੇ ਸਾਡਾ ਜੀਵਨ ਸਭ ਤਾਂ ਹੀ ਹੈ। ਮਹਾਰਾਜ ਦੀ ਬਾਣੀ ਦਾ ਸ਼ਬਦ ਇੱਕ ਹੋਰ ਹੁੰਦਾ ਹੈ, ਕਾਕੀ ਮਾਈ ਕਾਕੋ ਬਾਪ, ਨਾਮ ਧਾਰਿਕ ਝੂਠੇ ਸਭ ਸਾਕ। ਨਾ ਇੱਥੇ ਕੋਈ ਮਾਂ ਹੈ, ਨਾ ਕੋਈ ਪਿਓ ਹੈ, ਨਾ ਕੋਈ ਰਿਸ਼ਤੇਦਾਰ, ਇੱਕ ਗੁਰੂ ਦਾ ਸ਼ਬਦ ਹੀ ਹੈ, ਗੁਰੂ ਦੀ ਸੇਵਾ ਹੀ ਹੈ। ਮਹਾਰਾਜ ਦੀ ਸ਼ਬਦ ਆਉਂਦਾ ਸੁਖਮਨੀ ਸਾਹਿਬ ਪੜ੍ਹਨੇ ਆਪਾਂ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਇਹ ਸੇਵਾ ਤੇ ਨਾਮ ਹੀ ਸਾਡੇ ਸਹਾਈ ਹੈ। ਵਾਹਿਗੁਰੂ ਜੀ ਕਾ ਖਾਲਸਾ।